ਬਟਾਲਾ ਪੁਲਿਸ ਦੀਆਂ ਟੀਮਾਂ ਦੇ ਵੱਲੋਂ ਐਸਐਸਪੀ ਬਟਾਲਾ ਦੀ ਅਗਵਾਈ ਵਿੱਚ ਪਿੰਡ ਸੇਖੂਪੁਰਾ ਵਿੱਚ ਅਚਾਨਕ ਕੀਤੀ ਗਈ ਛਾਪੇਮਾਰੀ ਨਸ਼ਾ ਤਸਕਰਾਂ ਦੇ ਘਰਾਂ ਵਿੱਚ ਕੀਤੀ ਛਾਪੇਮਾਰੀ ਮੌਕੇ ਦੀਆਂ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਦੇ ਉੱਪਰ ਅਸੀਂ ਦਿਖਾ ਰਹੇ ਹਾਂ ਪਿੰਡ ਸੇਖੂਪੁਰਾ ਵਿੱਚ ਐਸਐਸਪੀ ਦੀ ਅਗਵਾਈ ਦੇ ਵਿੱਚ ਪਾਰੀ ਪੁਲਿਸ ਫੋਰਸ ਦੇ ਨਾਲ ਅਚਨਚੇਤ ਛਾਪੇਮਾਰੀ ਕੀਤੀ ਗਈ ਲਵਜੀ ਸਰ ਜੀ ਅੱਜ ਸੇਖੂਪੁਰਾ ਪਿੰਡ ਦੇ ਵਿੱਚ ਪੁਲਿਸ ਨੇ ਛਾਪੇਮਾਰੀ ਕੀਤੀ ਕਿਹੜਾ ਜਾਂਦੇ ਛਾਪੇਮਾਰੀ ਸਰ ਬਹੁਤ ਵਧੀਆ ਕੀਤਾ ਪੰਜਾਬ ਸਰਕਾਰ ਨੇ ਹਾਂਜੀ ਸਰ ਤੇ ਪੰਜਾਬ ਚ ਮਲਕੇ ਨਸ਼ਾ ਬੱਤੋ ਵਜ ਜਾਵਿਕਦਾ ਤੇ ਕਰਦੇ ਚਾਹ ਜਿਆਦਾ ਹੁੰਦੀ ਜਨਸਮਾ ਸੋਸ਼ਲ ਬੱਚੇ ਆ ਸਾਨੂੰ 15 ਸਾਲ ਦੇ ਉਹ ਵੱਧ ਸਾਨੂੰ ਵੱਧ ਹੋਇਆ ਗੰਡੇ ਆ ਹਾਂਜੀ ਇਹ ਸਰ ਬੰਦ ਨੂੰ ਜਦਾ ਸਰ ਪਿੰਡ ਦਾ ਮਾਹੌਲ ਜਿਆਦਾ ਬਹੁਤ ਵਧੀਆ ਜਿਆਦਾ ਮੈਂ ਤੁਹਾਨੂੰ ਦੁਬਾਰਾ ਪੁੱਛਦਾ ਹਾਂ ਮਾਹੌਲ ਹਾਂਜੀ ਹਾਂਜੀ ਸਰ ਠੀਕ ਹੈ ਬਈ ਤੇ ਨਾ ਪੁਲਿਸ ਮਾ ਐਸਪੋਰਟਸ ਮਹਾਰਾਜ ਮੈਂ ਕੋਈ ਕਹਿ ਉਹ ਕਰ ਬਸ ਆਪਕੇ ਮਰਜੀ ਕੀਤੀ ਹਾਂ ਕਿ ਜਦਾਂ ਕਰ ਰੇਟ ਪਈ ਆ ਹਾਂ ਜੀ ਜਦਾਂ ਦੀ ਕਾਰਵਾਈ ਲੱਗਦੀ ਸਰ ਬਹੁਤ ਵਧੀਆ ਲੱਗੀ ਕਿੰਨਾ ਕੁ ਨਸ਼ਾ ਸੀ ਪਿੰਡ ਦੇ ਸਰ ਪਿੰਡ 'ਚ ਨਸ਼ਾ ਕਰਤੀਬਨ ਬਹੁਤ ਜ਼ਿਆਦਾ ਹੈ ਹਾਂ ਜੀ ਹੁਣ ਹੁਣ ਸਾਡਾ ਆਨ ਹੋ ਗਿਆ ਮੇਰਾ ਨਾਮ ਮਨਦੀਪ ਕੋਹਰਾ ਠੀਕ ਹੈ ਮੈਂ ਚਾਹੁੰਦਾ ਅੱਜ ਦੀ ਕਾਰਵਾਈ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਇੰਨੇ ਛੋਟੇ ਛੋਟੇ ਬੱਚੇ ਵੀ ਨਸ਼ਿਆਂ ਦੇ ਵਿੱਚ ਮੇਰਾ ਘਰ ਵਾਲਾ ਖੁਦ ਨਸ਼ਿਆਂ ਦੇ ਵਿੱਚ ਹੈ ਇੰਨੇ ਕੁ ਦੁਖੀ ਆ ਨਾ ਨਸ਼ੇ ਹਤੋਂ ਕਿ ਬਹੁਤ ਜ਼ਿਆਦਾ ਨਾ ਪਿੰਡ ਦਾ ਸਰਪੰਚ ਕੋਈ ਕਾਰਵਾਈ ਕਰਦਾ ਨਾ ਇੰਨਾ ਨਸ਼ਾ ਪਿੰਡ 'ਚ ਵਿਕਦਾ ਰਿਹਾ ਕਿ ਬੇਸਾਬਾਈ ਠੀਕ ਜੋਣਾ ਕੋਈ ਕਿਹਨੂੰ ਰੋਟੀ ਖਾਣ ਨੂੰ ਨਹੀਂ ਦਿੰਦਾ ਅਸੀਂ ਕਿਉਂ ਕੋ ਡਰ ਕੇ ਨਹੀਂ ਗੱਲ ਕਰਦੇ ਠੀਕ ਹੈ ਨਾ ਖਾਣਾ ਆਪੋ ਆਪਣਾ ਹੈ ਤੇ ਕਿ ਇਹਦਾ ਨਸ਼ਾ ਪਿੰਡ ਚ ਬੰਦ ਹੋਣਾ ਚਾਹੀਦਾ ਪੂਰੀ ਸਫਾਈ ਹੋਣੀ ਚਾਹੀਦੀ ਨਸ਼ੇ ਦੀ ਹਾਂਜੀ ਜੀ ਕਾਰਵਾਈ ਹੋਈ ਹੈ ਚੈਕਿੰਗ ਦੀ ਹਾਂਜੀ ਬਿਲਕੁਲ ਵਧੀਆ ਐਸੇ ਤਰ੍ਹਾਂ ਹੋਣਾ ਚਾਹੀਦਾ ਸਾਰਾ ਕੁਝ ਹੁਣ ਨਸ਼ੇ ਦਾ ਕੋਈ ਫਰਕ ਪਿਆ ਵਾ ਹਾਂਜੀ ਪਿਆ ਫਰਕ ਤੁਹਾਡਾ ਕੀ ਨਾਮ ਜੀ ਆਪਣਾ ਅਰਪਜਨ ਸਿੰਘ ਅਰਪਜਨ ਸਿੰਘ ਜੀ ਪਹਿਲਾਂ ਪਾਕਿਸਤਾਨ ਅਸ਼ਾ ਬਿਖਦਾਈ ਪੈਂਦੇ ਤੇ ਹੁਣ ਕੀ ਹਾਲ ਹੈ ਨਸ਼ਾ ਬਹੁਤ ਜ਼ਿਆਦਾ ਹੈ ਸਾਡੇ ਦੇ ਬੱਚੇ ਖੜਨਾ ਸਭ ਕੋਈ ਹੋਈ ਬੀਤੀ ਆ 27 28 ਸਾਲ ਦਾ ਬੱਚਾ ਤੋੜਿਆ ਹੁਣ ਮਹਾਰਾਜ ਦੀ ਕਿਰਪਾ ਹੁਣ ਠੱਲ ਪਈ ਆ ਨਹੀਂ ਤੇ ਸਾਡੇ ਸਰੇ ਆਮ ਚੱਲਦਾ ਹੀ ਕੰਮ ਬਹੁਤ ਬਾੜੀ ਹਾਲ ਤੇ ਅੱਜ ਰੇਡ ਹੋਈ ਹੈ ਕੀ ਕਹਣਾ ਚੰਗੇ ਬਹੁਤ ਵਧੀਆ ਬਹੁਤ ਸੋਹਣਾ ਆਇਆ ਵਾ ਜੋ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਕਰ ਰਹੀ ਹੋ ਛਾਪੇਮਾਰੀ ਮਾਰ ਕੇ ਕਿਸਾ ਲੱਗਦਾ ਬਹੁਤ ਵਧੀਆ ਕਰ ਰਹੀ ਹੈ ਜੀ ਬਹੁਤ ਉਹ ਵੇਖ ਬਾਜੂਗਾ ਗਾੜੀ ਜਿਹੜਾ ਅਗਲਾ ਉਹ ਵੇਖ ਬਾਜੂਗਾ ਜੇ ਸਹਿਯੋਗ ਦੇਣਾ ਚਾਹਤਾ ਲੋਕਾਂ ਨੂੰ ਪੁਲਿਸ ਦਾ ਹਾਂਜੀ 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 ਕਿੰਨੀਆਂ ਪੋ ਪਹਿਲਾਂ ਮੋਤਾਂ ਹੋ ਚੁੱਕੀਆਂ ਪਿੰਡ ਦੇ ਨੇੜੇ ਸਾਡੇ ਪਿੰਡ ਚ ਘਟੋ ਘਟ 5-6 ਮੋਤਾਂ ਹੋ ਚੁੱਕੀਆਂ ਪਹਿਲਾਂ ਕਦੀ ਕੋਈ ਸੁਣਵਾਈ ਹੋਈ ਨਹੀਂ ਪਹਿਲਾਂ ਕੋਈ ਸੁਣਵਾਈ ਨਹੀਂ ਹੋਈ ਇਹਨਾਂ ਕੋਈ ਸਮਝ ਲੱਗਦੀ ਹੈ ਕਾਰਵਾਈ ਨੂੰ ਕਾਰਵਾਈ ਹੁਣ ਸਹੀ ਹੈ ਚਲੋ ਵਧੀਆ ਕੀਤਾ ਸਰਕਾਰ ਨੇ ਜੋ ਕੀਤਾ ਲੱਗਦਾ ਠੱਲ ਪੋਗੇ ਹੁਣ ਹਾਂਜੀ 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 ਹੋ ਜੀ ਅਮਰ ਜੀ ਅਮਰ ਜੀ ਅਮਰ ਜੀ ਸੁਰਜਿੰਦਰ ਸਤਿਕਾਰਯੋਗ ਸੀਐਮ ਸਾਹਿਬ ਪੰਜਾਬ ਆ ਮਾਨਯੋਗ ਡੀਜੀਪੀ ਪੰਜਾਬ ਤੇ ਦਿਸ਼ਾ ਨਿਰਦੇਸ਼ਾ ਹੇਠ ਜਿਹੜਾ 1 ਮਾਰਚ ਨੂੰ ਯੋਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਸਟਾਰਟ ਹੋਈ ਹੈ ਤਾਂ ਉਸੇ سلسلے ਨੂੰ ਅੱਗੇ ਵਧਾਉਂਦੇ ਹੋਏ ਅੱਜ ਇਹ ਅਸੀਂ ਕਾਸੋ ਉੱਤੇ ਰੱਖਿਆ ਹੈਗਾ ਇਸ ਤੋਂ ਪਹਿਲਾਂ 1 ਮਾਰਚ ਦਾ ਇੱਕ ਵੱਡੇ ਲੈਵਲ ਦਾ ਇੱਕ ਕਾਸੋ ਕੀਤਾ ਸੀਗਾ ਤਾਂ ਇਹਦੇ ਵਿੱਚ ਪਿਛਲੇ ਮਹੀਨੇ ਦੇ ਵਿੱਚ ਬਟਾਲਾ ਪੁਲਿਸ ਨੇ ਕਾਫੀ ਡਰੱਗਸ ਦੇ ਉੱਤੇ ਕੰਮ ਕਰਦੇ ਹੋਏ तकरीबन 110 ਮਕਦਮੇ ਜਿਹੜੇ ਹਨ ਅ ਦਰਸ਼ਕਾਂ ਕੇ ਕਰੀਬਨ 175 ਪੱਲੇ ਦੇ ਸਮਗਲਰ ਹੋ ਗਏ। ਬਾਕੀ ਚਪੀਆਂ ਦਾ ਇਹਦੇ ਵਿੱਚ ਹਿਮਾਨੀਟੇਰੀਅਨ ਬਿਓ ਲੈ ਕੇ ਜਿਹੜੇ ਕਰੀਬਨ 15 ਬੰਦੇ ਦੇ ਅਸ਼ੇਦਸ਼ਕਾਰ ਸੀ ਕੇ ਪੁਨੋ ਕੇਂਦਰ ਤੇ ਵਿਰਾਸਤ ਹੋ ਰਹੀ ਹੈ। ਕੋਸ਼ਿਸ਼ ਹੈ ਇਹ ਹੀ ਕੋਸ਼ਿਸ਼ ਹੈ। ਮਾਤਾ ਇਹੀ ਕਰ ਰਹਾ ਨਾ ਕੋਈ ਜਗਾ ਰਾਈ ਗਾ ਕੋਈ ਨਾ ਬਰਾਦ ਇਸ ਤੋਂ ਅਲਾਵਾ ਜਿਹੜਾ ਕੁਝ ਪ੍ਰੋਪਰਟੀਆਂ ਵੀ ਆਇਡੈਂਟੀਫਾਈ ਹੋਈਆਂ ਹਨ ਜਿਹੜਾ ਤਸਕਰ ਹੈਗੇ ਨੇ ਤਾਂ ਸਿਵਲ ਐਡਮਿਨਿਸਟ੍ਰੇਸ਼ਨ ਦੇ ਵਿੱਚ ਵੀ ਆਪਣੀ ਕਾਰਵਾਈ ਕਰ ਰਹੀ ਹੈ ਤਾਂ ਖਾਸ ਤੌਰ ਤੇ ਜਿਹੜਾ ਅੱਜ ਦਾ ਜਿਹੜਾ ਇਹ ਕਾਸੋ ਆਪਰੇਸ਼ਨ ਹੈ ਇਥੇ ਸੀ ਸੇਖੋਪੁਰਾ ਖੜੇ ਹੈਗੇ ਨੇ ਕਿ ਇਹ ਹੌਟਸਪੌਟ ਮੰਨਿਆ ਜਾਂਦਾ ਹੈ ਇਥੇ ਕਾਸੋ ਨੇ ਲੀਡ ਕਰ ਰਹੇ ਨੇ ਆਪਣੇ ਇੰਸਪੈਕਟਰ ਸਾਹਿਬ ਮਾਨੀ ਗਰੀਬਵਾਲ ਜੀ ਹੈ ਡੀਐਸਪੀ ਸ਼ਾਨਪਟਿਕਸ ਐਂਡ ਪਰਮਵੀਰ ਜੀ ਹੈਗੇ ਤਾਂ ਇਹ ਇਥੇ ਜਿਹੜਾ ਕਾਸੋ ਲੀਡ ਕਰ ਰਹੇ ਨੇ ਉਸ ਤੋਂ ਇਲਾਵਾ ਦੋ ਹੋਰ ਥਾਂ ਇਸੇ ਜ਼ਿਲ੍ਹੇ ਦੇ ਵਿੱਚ ਇਹ ਜਿਹੜਾ ਕਸੋ ਚਲਾ ਰਹੇ ਨੇ ਤਾਂ ਇੱਕ ਫਿਲਹਾਲ ਜਿਹੜੀ ਪ੍ਰੀਲੀਮਿਨਰੀ ਇਨਪੁਟ ਮੇਰੇ ਕੋਲ ਆਈ ਹੈ ਕਿ ਦੇ ਚਾਰ ਠਾਈ ਜਿਹੜੇ ਪੱਦੇ ਹੈ ਰਿਕਵਰੀ ਉਹਨਾਂ ਨੂੰ ਅਪ੍ਰਿੰਟ ਦਿੱਤਾ ਗਿਆ ਤਾਂ ਬਾਕੀ ਜਿਹੜਾ ਡਿਟੇਲਡ ਰਿਕਵਰੀ ਸਾਡੀ ਹੋਗੀ ਕਸੂਦੀ ਉਹ ਆਪਾਂ ਫਿਰ 3:00 ਜਾਂ 4:00 ਵਜੇ ਟੈਕਸਟ ਕਰਨਾ ਕੀ ਮਤਲਬ ਹੈ ਅਸੀਂ ਯੂਜੂਲੀ ਜਿਹੜਾ ਹੌਟਸਪੌਟ ਹੁੰਦਾ ਹੈ ਡਰਗ ਹੌਟਸਪੌਟ ਨੂੰ ਨੋਟਿਸ ਕਰਦੇ ਹਾਂ ਇੱਕ ਤਰ੍ਹਾਂ ਸਾਡਾ ਇਹ ਹੁੰਦਾ ਹੈ ਕਿ ਇੱਕ ਲੇਟੈਂਸ ਬਣਿਆ ਰਹਿੰਦਾ ਹੈ ਬੜਾ ਕਲੀਅਰ ਸਪਸ਼ਟ ਮੈਸੇਜ ਹੋ ਜਾਂਦਾ ਹੈ ਜਿਹੜੇ ਤਸਕਰ ਹੁੰਦੇ ਹੈ ਇਹ ਜਿਹੜਾ ਕੰਮ ਹੈ ਤੁਸੀਂ ਛੱਡ ਦਿਓ ਏਰੀਆ ਛੱਡ ਦਿਓ ਅਸੀਂ ਬੜਾ ਸਟ੍ਰਿਕਟਲੀ ਵਾਰਨ ਕਰਦੇ ਹਾਂ ਬੜੀ ਡੀਟੇਲ ਤਰੀਕੇ ਨਾਲ ਇਹ ਰਿਸਰਚ ਵੀ ਕਰਦੇ ਹੈ ਰਿਕਵਰੀ ਵੀ ਹੁੰਦੀ ਹੈ ਜੀਆਂ ਬਟ ਆਪਣਾ ਇੱਕ ਲੋਕਾਂ ਦੇ ਕੋਈ ਇੱਕ ਕੰਫੀਡੈਂਸ ਬਿਲਡਿੰਗ ਮੈਜਰ ਵੀ ਹੈ ਸਾਡਾ ਮੰਦਾ ਹੈ ਸਰ ਹਮਤ ਤੱਕ ਸਾਡਾ ਪੁਆਇੰਟ ਇਹ ਨਹੀਂ ਜਗਾ ਕੋਈ ਕੋਈ ਸ਼ਕਤੀ ਅਸੀਂ ਇਹ ਇੱਕ ਰੈਗੂਲਰ ਫੀਚਰ ਹੈ ਕਾਸੋ ਦਾ ਵੀ ਕਰਦੇ ਆਏ ਹੈਗੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਅੱਜ ਵੀ ਡੇਟ ਦੇ ਵਿੱਚ ਅਸੀਂ ਤਿੰਨ ਜਗਤ ਦੇ ਜ਼ਿਲ੍ਹੇ ਦੇ ਵਿੱਚ ਇਹ ਕਾਸੋ ਕਰਾ ਰਹੇ ਹਾਂ ਫਿਲਹਾਲ ਪ੍ਰੀਲਿਮਿਨਰੀ ਤੌਰ ਤੇ ਕੁਝ ਬੰਦੇ ਫੜੇ ਗਏ ਹੈ ਰਿਕਵਰੀਜ਼ ਹੈਵ ਬੀਨ ਅਫੈਕਟਡ ਬਟ ਐਗਜ਼ੈਕਟ ਫਿਗਰ ਕਰੀਬਨ 3-4 ਵਜੇ ਮੀਡੀਆ ਦੇ ਨਾਲ ਸ਼ੇਅਰ ਕਰਾਂਗੇ ਸਗੋ ਪੂਰੇ ਪੰਜਾਬ ਦਾ ਜਿਹੜਾ ਵੀ ਲੇਖਾ ਜੋਖਾ ਹੈ ਇਟ ਵਿਲ ਬੀ ਸ਼ੇਅਰਡ ਬਾਈ ਦਾ ਹੈਡਕੁਆਟਰ ਇਹ ਮੋਰੀ ਲਈ ਠੀਕ ਹੈ ਲੈ ਲੈਂਦਾ ਹਾਂ ਕਿ ਨਾ ਕਿ ਚਾਹਤ ਹੈ ਜਿਹੜਾ ਦੋ ਪਾਸੇ ਸਿਸਟਮ ਚੱਲਦਾ ਹੈ ਇਹਨਾਂ ਦੀਆਂ ਬੰਦਾਂ ਦੇ ਬੰਦਾਂ ਦੇ ਬੰਦਾਂ ਦੇ ਕੁੜਾਕੇ ਤਾਂ ਮਸਲੀ ਗੱਲਾਂ ਨੂੰ ਕਾਹ ਪੇਸ਼ ਕਰਾਉਂਦੀ ਹੈ ਕਿ ਕਿ ਉਹਨਾਂ ਨੂੰ ਅਗਰ ਤਾਂ ਇਹਨਾਂ ਦੇ ਕਾਲੇ ਕਿਹੜੀ ਮਸਲੀ ਕਿੱਥੇ ਹੈ ਬਹੁਤ ਸਾਡੇ ਕੋਲ ਦੇਖੋ ਕਾਫੀ ਇਨਫੋਰਮੇਸ਼ਨ ਆਲਰੇਡੀ ਹੈਗੀ ਨਾ ਇਹਦੇ ਵਿੱਚ ਕਾਫੀ ਯੂਨਿਟਸ ਵੀ ਕੰਮ ਕਰਦੇ ਇੰਟੈਲੀਜੈਂਸ ਯੂਨਿਟਸ ਹਰ ਇੱਕ ਚੀਜ਼ ਜਿਹੜੀ ਵੀ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ ਉਹਨੂੰ ਵੈਰੀਫਾਈ ਕੀਤਾ ਜਾਂਦਾ ਹੈ ਜਿੱਥੇ ਤਸਦੀਕ ਹੁੰਦਾ ਹੈ ਕਿ ਬੰਦਾ ਤਸਕਰੀ ਦਾ ਕੰਮ ਕਰਦਾ ਹੈ ਅਕੋਰਡਿੰਗਲੀ ਲੋਟ ਐਕਸਿਟ ਸ਼ੋਨ ਕੋਸ ਐਂਡ ਜਿਹੜਾ ਵਾਰੰਟਡ ਐਕਚੁਅਲ ਉਹ ਲਿਆ ਜਾਂਦਾ ਹੈ